ਆ ਕੜਿਆਣੇ ਵਾਲਾ ਭੇਜਤਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ। ਪ੍ਰਤਾਪ ਕੜਿਆਣਾ, ਪ੍ਰਤਾਪ ਕੜਿਆਣਾ, ਪ੍ਰਤਾਪ ਕੜਿਆਣਾ ਖੇਡਦਾ ਨੈਸ਼ਨਲ ਸਟਾਈਲ ਵਾਲੀ ਖੇਡ। ਆਓ ਪੈਰ ਤੇ ਟੱਚ ਮਾਰਨ ਨੂੰ ਫਿਰਦਾ ਸੀ, ਪਰ ਜੱਗੂ ਹੋ ਗਿਆ ਮੂਹਰੇ। ਆਓ ਜੱਗੂ ਹੋ ਗਿਆ ਮੂਹਰੇ, ਲੱਗਿਆ ਜੋ।
ਨੰਬਰ, ਨੰਬਰ, ਨੰਬਰ। ਇਹ ਵੀਰ ਬਣ ਕੇ ਬਹਿ ਜਾਓ, ਭਰਾ ਬਣ ਕੇ ਬਹਿ ਜਾਓ। ਓ ਵੀਰ ਬਣ ਕੇ ਬਹਿ ਜਾਓ ਯਾਰ, ਭਰਾ। ਰੁਪਿੰਦਰ ਬਾਈ, 11,000 ਬੋਲਦੇ।
11,000 ਹੈ। ਜੱਟ ਤੇ ਜ਼ਮੀਨ ਚੱਲੀ ਜਾਂਦੀ ਆ ਅਮਰੀਕ। ਆ ਜੱਟ ਤੇ ਜ਼ਮੀਨ ਚੱਲੀ ਜਾਂਦੀ ਐ। ਆਹ ਸਾਹਮਣੇ ਇੱਕ ਪਾਸੇ ਕਹਿੰਦੇ ਜੱਗੂ, ਆਹ ਪਾਉਂਦਾ ਰੇਡ, ਜਾਫੀਆਂ ਨੂੰ ਰੇਡਾਂ ਪਾਉਣੀਆਂ ਪੈ ਰਹੀਆਂ, ਇੱਕ ਪਾਸੇ ਸ਼ੀਲੂ ਔਰ ਜੱਗੂ।
ਮੇਲਾ ਕਹਿੰਦੇ ਆ।
ਸ਼ੀਲੂ ਤੇ ਜੱਗੂ।
ਭੰਗੜੇ।
ਸ਼ੀਲੂ ਤੇ ਜੱਗੂ।
ਭੰਗੜੇ।
ਸ਼ੀਲੂ ਤੇ ਜੱਗੂ ਦੀ ਟੱਕਰ ਹੈ।
ਸਵਾਦ ਆ ਗਿਆ।
ਲੋਕਾਂ ਨੇ ਸਵਾਦ ਲਿਆ। ਆ ਚਾਰ ਚੁਫੇਰਾ ਜਿਵੇਂ ਕਹਿੰਦੇ ਹੁੰਦੇ ਆ ਨਾ, ਨੱਚ ਉੱਠਿਆ। ਉਹ ਕਮਾਲਪੁਰੇ ਵਾਲੋ, ਆ ਗਿਆ ਸਵਾਦ ਫਿਰ।
ਓ ਬੱਲੇ, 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 ਬੱਲੇ ਹੋ ਗਈ।
ਪਰ ਥੋੜ੍ਹਾ ਜਿਹਾ ਆਪਾਂ ਗਰਾਊਂਡ ਨੂੰ ਕਲੀਅਰ ਕਰੀਏ। ਆ ਸ਼ੀਲੂ ਨੂੰ ਕਬੱਡੀ ਪਾਉਣੀ ਪੈ ਗਈ। ਪਹਿਲਾਂ ਪ੍ਰਤਾਪ ਨੇ, ਫੇਰ ਕਹਿੰਦੇ ਜੱਗੂ ਨੇ, ਹੁਣ ਸ਼ੀਲੂ ਨੂੰ ਰੇਡ ਪਾਉਣੀ।
ਦੇਖੋ, ਦੇਖੋ ਸਾਹਮਣੇ ਕੀ ਹੋ ਰਿਹਾ। ਇਹ ਕੌਣ ਕਿਹਨੂੰ ਪਾਉਣੀਆਂ ਪੈਂਦੀਆਂ। ਇੱਧਰ ਕਹਿੰਦੇ ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ, ਸ਼ੀਲੂ ਭੱਜ ਗਿਆ। ਬਿੱਲਾ ਕਹਿੰਦਾ ਸ਼ੀਲੂ ਭੱਜ ਗਿਆ। ਸਵਾਦ ਆ ਗਿਆ ਜੀਵਨ ਔਲਖ।
ਦਾ ਫਰਕ ਹੈ। ਰੇਡਾਂ ਕਹਿੰਦੇ ਜਾਫੀਆਂ ਨੂੰ ਪਾਉਣੀਆਂ ਪੈ ਗਈਆਂ। ਇਧਰ ਹਾਕਮ ਵਾਲੀਆ ਪਾਈ ਜਾਂਦਾ, ਉਧਰ ਸ਼ੀਲੂ ਵੀ ਕਬੱਡੀ ਪਾ ਕੇ ਆਇਆ। ਆਓ ਜੱਗੂ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਕੌਣ ਕੌਣ ਬੱਲੇ ਬੱਲੇ ਕਰਾਵੇਗਾ? ਕਮਾਲਪੁਰੇ ਦਾ ਵੱਡਾ ਮੇਲਾ, ਸਿਰੇ ਦੀ ਟੱਕਰ। ਬਚ ਕੇ ਮੋੜ ਤੋਂ, ਬਚ ਕੇ ਮੋੜ ਤੋਂ। ਨੰਬਰ ਫੈਸਲਾ, ਆਓ ਨੰਬਰ ਜਾਫੀਆਂ ਦਾ। ਭੰਗੜੇ, ਭੰਗੜੇ।
ਭੰਗੜੇ ਪੈ ਗਏ। ਉਧਰ ਫੌਜੀ ਹਨੀ ਹੋਣੀਂ, ਉਹ ਵੀ ਲੇਹ ਲਦਾਖ।
ਸੋ ਨਿਹਾਲ। ਸ਼ੀਲੂ ਆ ਗਿਆ, ਸ਼ੀਲੂ ਨੇ ਕਬੱਡੀ ਪਾਤੀ ਹੈ, ਸ਼ੀਲੂ ਨੇ ਕਬੱਡੀ ਪਾਤੀ ਹੈ। ਅੱਜ ਤੇ ਕਹਿੰਦੇ ਇਤਿਹਾਸ ਸਿਰਜਿਆ ਜਾ ਰਿਹਾ। ਇਸ ਮੈਚ ਦੀਆਂ ਗੱਲਾਂ ਲੰਮਾ ਸਮਾਂ ਹੋਣਗੀਆਂ ਵੀ ਕਮਾਲਪੁਰੇ ਦੇ ਕੱਪ ਦਾ ਫਾਈਨਲ।
ਸ਼ੀਲੂ ਤੇ ਜੱਗੂ, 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 ਜੱਗੂ। ਜੱਗੂ। ਰੈਂਬੋ ਕਬੱਡੀ ਦਾ ਹੈ।
ਜੱਗੂ।
ਰੈਂਬੋ ਕਬੱਡੀ ਦਾ ਹੈ।
ਕਿਆ ਬਾਤ ਹੈ।
ਰੈਂਬੋ ਕਬੱਡੀ ਦਾ ਹੈ। ਰੈਂਬੋ ਕਬੱਡੀ ਦਾ ਹੈ। ਜੱਗੂ ਹਾਕਮ ਬਾੜੀ ਹੈ। ਜੱਗੂ ਹਾਕਮ ਬਾੜੀ ਹੈ। ਜੱਗੂ ਹਾਕਮ ਬਾੜੀ ਹੈ।
ਵੀਰੇ ਯਾਰ, ਇੰਨਾ ਇਕੱਠ ਨਾ ਕਰੀਏ, ਪਿਆਰ ਨਾਲ।
ਆ ਕੀ ਹੈ ਯਾਰ? ਹੈਂ?
ਵੀਰੇ, ਦਰਸ਼ਕਾਂ ਨੂੰ ਬੇਨਤੀ ਆ, ਭਰਾ ਬਣ ਕੇ ਯਾਰ, ਏਦਾਂ ਨਾ ਕਰੋ।
ਜੀ, ਆ ਕੁਝ ਨਹੀਂ ਹੋਣਾ ਕਿਤੇ, ਆ ਕੁਝ ਨਹੀਂ ਹੋਣਾ। ਜਿਹੜਾ ਹੋ ਗਿਆ, ਇਹ ਹੋ ਗਿਆ, ਜਿਹੜਾ ਹੋ ਗਿਆ। ਕਾਂਗੇ ਵਾਲਾ 911 ਕਬੱਡੀ ਦਾ ਹੈ।
ਕਾਂਗੇ ਵਾਲਾ 911 ਕਬੱਡੀ ਦਾ ਹੈ।
ਆ ਵੀ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ, ਗੁਰਵਿੰਦਰ ਗਿਆ ਤੇ ਸਿੱਧਾ ਹੀ ਬਾਹਰ ਲੰਘ ਗਿਆ। ਇਹ ਵੀ ਪਹਿਲੀ ਵਾਰੀ ਹੋਇਆ ਲੱਗਦਾ।
911 ਕਹਿੰਦਾ ਮੈਂ ਹੀ ਪਾਉਂਗਾ ਰੇਡਾਂ। ਤਾੜੀਆਂ ਲਾ ਦਿਓ ਜ਼ੋਰਦਾਰ। ਬਾਬੇ ਸ਼ੇਰ ਸਿੰਘ ਦਾ ਪੁੱਤਰ, ਬਾਬੇ ਚੰਨਣ ਸਿੰਘ ਦਾ ਪੁੱਤਰ ਹੈ। ਲੈ ਵੀ ਸੁਖਰਾਜ, ਕਰਦੇ ਗੱਲ।
ਲਓ ਕਹਿੰਦੇ ਗੁਰਵਿੰਦਰ ਘਾਂਗੇ ਨੇ ਕਬੱਡੀ ਪਾਤੀ ਹੈ। ਚਾਰ ਜਾਫੀ ਤਿਆਰ, ਸੁੱਖਾ ਸ਼ੇਰਪੁਰਾ, ਗਿੰਦੀ ਹੰਸਰਾ, ਗੁਰਤੇਜ ਦਿਓਲ ਤੇ ਨਾਲ ਪਿੰਦਰ ਮੰਗਲਾ। ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਉਹ ਕਮਾਲਪੁਰੇ। ਘਾਂਗੇ ਵਾਲਾ, ਘਾਂਗੇ ਵਾਲਾ ਹੋ ਗਈ ਹੈ। ਮੈਨੂੰ ਲੱਗਦਾ ਵੀ ਗੁਰਵਿੰਦਰ ਨੇ ਦੁਬਾਰਾ ਰੇਡ ਪਾਈ ਸੀ, ਪਹਿਲਾਂ ਹੋਰ ਰਣਨੀਤੀ ਸੀ ਤੇ ਹੁਣ ਨੰਬਰ ਲੈ ਆਇਆ। ਲਓ।